ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਕਣਕ ਨੂੰ ਅੱਗ ਲੱਗਣ ਤੋਂ ਬਚਾਉਣ ਲਈ ਪੰਜਾਬ ਬਿਜਲੀ ਬੋਰਡ ਨੇ ਇੱਕ ਨਵਾਂ ਕੰਟਰੋਲ ਰੂਮ ਬਣਾਇਆ ਵਾ, ਉਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਰੇਕ ਤੱਕ ਪਹੁੰਚੇ, ਕਿਉਂਕਿ ਆਪਣੀ 6 ਮਹੀਨਿਆਂ ਦੀ ਫਸਲ ਕਣਕ ਜਿਹੜੀ ਆ ਉਹ ਇੱਕ ਸਕਿੰਟਾਂ ਮਿੰਟਾਂ ਦੇ ਵਿੱਚ ਤਾਰਾਂ ਦੀ ਸਪਾਰਕ ਨਾਲ ਅੱਗ ਲੱਗਣ ਨਾਲ ਜਿਹੜੀ ਆ ਉਹ ਤਹਿਸ ਨਹਿਸ ਹੋ ਜਾਂਦੀ ਆ। ਸੋ ਜੇਕਰ ਤੁਹਾਡੇ ਆਸ-ਪਾਸ ਜਾਂ ਤੁਹਾਡੀ ਆਪਦੀ ਪੈਲੀ ਦੇ ਵਿੱਚ ਜੇ ਤਾਰਾਂ ਢਿੱਲੀਆਂ ਵਾ ਜਾਂ ਟਰਾਂਸਫਾਰਮਰ ਸਪਾਰਕ ਕਰਦੇ ਆ, ਕਿਤੇ ਵੀ ਲਾਗੇ ਬੰਨੇ ਤੁਹਾਨੂੰ ਹੋਰ ਵੀ ਰਸਤੇ 'ਚ ਜਾਂਦਿਆਂ ਵੀ ਤੁਹਾਨੂੰ ਕਿਤੇ ਦਿਸਦਾ ਵਾ ਵੀ ਇੱਥੇ ਜਿਹੜੀ ਸਪਾਰਕ ਹੋ ਸਕਦੀ, ਸਪਾਰਕ ਹੁੰਦੀ ਹੈ, ਤਾਂ ਤੁਸੀਂ ਤੁਰੰਤ ਜਿਹੜੇ ਆ ਕੰਟਰੋਲ ਰੂਮ ਜਿਹੜਾ ਨਵਾਂ ਬਣਾਇਆ ਵਾ ਉੱਥੇ ਜੇ ਤੁਸੀਂ ਫੋਟੋ ਖਿੱਚ ਕੇ ਉਸ ਥਾਂ ਦੀ ਲੋਕੇਸ਼ਨ ਇਸ ਨੰਬਰ 'ਤੇ ਤੁਸੀਂ ਪਾਉਣੀ ਆ WhatsApp 'ਤੇ, 9646106836। ਇਹ ਸਕਰੀਨ 'ਤੇ ਵੀ ਆਪਾਂ ਤੁਹਾਡਾ ਨੰਬਰ ਪਾ ਦਿੰਦੇ ਹਾਂ। ਅਤੇ ਜੇਕਰ ਤੁਸੀਂ ਇਸ ਤੋਂ ਇਲਾਵਾ ਇਹ ਸੂਚਨਾ ਪੰਜਾਬ ਬਿਜਲੀ ਬੋਰਡ ਕੰਟਰੋਲ ਰੂਮ ਦੇ ਵਿੱਚ ਫੋਨ ਕਰਕੇ ਦੇਣਾ ਚਾਹੁੰਦੇ ਹੋ ਤਾਂ ਉਹ 9646106835 ਅਤੇ ਇੱਕ ਹੋਰ ਨੰਬਰ ਹੈ ਜੀ 9646106836 ਅਤੇ 1912 ਨੰਬਰ 'ਤੇ ਵੀ ਕਾਲ ਕਰਕੇ ਤੁਸੀਂ ਜਿਹੜੀ ਆ ਆਪਣੀ ਜਾਣਕਾਰੀ ਉੱਥੇ ਪਹੁੰਚਾ ਸਕਦੇ ਜੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।